ਮੈਂ ਨ ਚੰਦਨ ਕੁਮਾਰ ਆ ਸ਼ੁਕਰ ਆ ਰਾ ਨੂੰ ਮੇਰੀ ਸਿਮ ਜਲਦੀ ਜਲਦੀ ਜੀਓ ਦੀ ਬੰਦ ਹੋ ਗਈ ਆ ਤੇ ਅਗਲੇ ਦਿਨ ਵਾਸਤੇ ਜੀਓ ਅਫਿਸ ਗਿਆ ਉਹ ਕਹਿੰਦੇ ਆ ਪੋਰਟ ਹੋ ਚੁੱਕੀ ਆ ਉਸ ਵੀਆਈ ਚ ਮੈਂ ਵੀਆਈ ਚ ਗਿਆ ਉਹ ਕਹਿੰਦੇ ਕਿਸੇ ਨੇ ਤੁਹਾਡੇ ਯੂਪੀ ਯੂਥੀ ਕੋਡ ਲੈ ਕੇ ਤੇ ਅਨਪੋਰਟ ਕਰਾ ਲਿਆ ਤੇ ਉਹ ਕਿਸੇ ਯੂਪੀ ਦੇ ਨੰਬਰ ਤੇ ਬੋਲ ਰਹੀ ਆ ਉਥੇ ਤੇ ਮੈਂ ਜਦੋਂ ਉਹਨਾਂ ਨੇ ਕਿਹਾ ਬੰਦ ਕਰ ਦਿਓ ਉਹ ਕਹਿੰਦੇ ਬੰਦ ਨਹੀਂ ਹੋਣੀ ਉਹਦੇ ਨਾਂ ਤੇ ਬੋਲ ਰਹੀ ਆ ਤੋਂ ਸੋ ਹੀ ਸੋ ਬਾਅਦ ਉਹ ਤੁਹਾਡੇ ਕਿਸੇ ਕਸਟਮਰ ਨੂੰ ਫੋਨ ਆਇਆ ਉਹਨਾਂ ਕੋ ਪੈਸੇ ਦੀ ਮੰਗ ਕਰ ਰਿਹਾ ਵਾ 2000 ਜਾਂ 5000 ਸੋ ਮੈਂ ਇਹੀ ਚਾਹਨਾ ਕਿ ਮੇਰੀ SIM ਨੂੰ ਬੰਦ ਕਰ ਦਿੱਤਾ ਜਾਏ ਨਾਲ ਮੇਰੀ ਪਰਮਿਸ਼ਨ ਤੋਂ ਬਿਨਾ ਇਹ SIM ਪੋਰਟ ਕਿੱਦਾਂ ਹੋ ਗਈ ਜਦ ਮੈਂ ਨਾਗਰਿਕ ਕੂਟਾ ਲਾਇਆ ਨਾ ਕੋਈ ਕੁਛ ਇਹ ਪੋਰਟ ਕਿੱਦਾਂ ਮੈਨੂੰ ਇਹਦਾ ਇਨਸਾਫ ਦਿੱਤਾ ਜਾਏ ਸੋ ਮੈਂ ਇਹੀ ਕਹਿੰਨਾ ਕਿ ਮੇਰੀ SIM ਨੂੰ ਬੰਦ ਕਰ ਦਿੱਤੇ ਕੱਲ ਨੂੰ ਕਿਸੇ ਨਾ ਵੀ ਕੋਈ ਹੋਰ ਫਰੋਡ ਹੋ ਸਕਦਾ ਉਹਦਾ ਜ਼ਿੰਮੇਵਾਰ ਮੈਂ ਨਹੀਂ ਹੋਵਾਂ ਤਾਂ ਤੋਂ ਪਹਿਲਾਂ ਤੁਹਾਨੂੰ Jio ਵੱਲੋਂ ਕੋਈ ਮੈਸੇਜ ਜਾਂ ਕੋਈ Jio ਨੇ ਪਹਿਲਾਂ ਮੈਨੂੰ ਇਹੀ ਆਇਆ ਸੀ ਕਿ ਤੁਸੀਂ ਆਪਣੀ SIM ਟੋਪ ਪੋਰਟ ਕਰਾਉਣਾ ਚਾਹੁੰਦੇ ਮੈਂ ਕਿਹਾ ਮੈਂ ਕੋਈ ਪੋਰਟ ਦਾ ਮੈਸੇਜ ਨਹੀਂ ਪਾਇਆ ਉਸ ਤੋਂ ਬਾਅਦ ਉੱਥੇ ਕੈਂਸਲ ਦੀ ਰਿਕਵੈਸਟ ਕੀਤੀ ਹੈ ਮੈਂ ਤੇ ਉਹ ਕਹਿੰਦੇ ਆ ਤੁਹਾਡੀ ਸਿਮ ਕੋਲ ਰਿਪੋਰਟ ਰਿਕਵੈਸਟ ਦੇ ਦੂੰ ਸਾਬਕਾ ਲੈ ਕੈਨਸਲ ਹੋ ਗਈ ਤੇ ਉਸ ਵਾਪਰ ਫਿਰ ਵੀ ਸ਼ੁੱਕਰਵਾਰ ਸੇ ਮੇਰੀ ਬੰਦ ਹੋ ਗਈ ਕਿ ਫੋਨ ਟਿੱਕੀ ਮਹਿਸੂਸ ਹੋਇਆ ਸਿਮ ਹੀ ਬੰਦ ਹੋ ਗਈ ਸਿੰਧ ਟਾਵਰ ਹੀ ਉੱਡ ਗਿਆ ਸਿਮ ਮੇ ਆ ਕੇ ਸ਼ਾਇਦ ਸਿਮ ਕੇ ਹਲੇ ਬੰਦ ਹੋ ਜਾਂਦੇ ਮੈਂ ਦੂਜੇ ਫੋਨ ਚ ਪਾ ਵੇਖਿਆ ਤਾਂ ਵੀ ਨਹੀਂ ਚੱਲੀ ਤਾਂ ਅਗਲੇ ਦਿਨ ਮੈਂ ਸ਼ਨੀਵਾਰ ਸਵੇਰੇ Jio ਆਫਿਸ ਗਿਆ ਪਹਿਲਾ ਕੰਦੇ 11:30 ਵੇ ਆਏ ਉਹ 11:30 ਵੇ ਮੈਂ ਗਿਆ ਉੱਥੇ ਅਤਰਾ ਅਤਰਾ ਕੋਈ ਹੈ ਨਹੀਂ ਕਿ ਉਹਨਾਂ ਨੇ ਮੈਨੂੰ ਕਿਹਾ ਕਿ ਤੁਹਾਡੀ ਸਿਮ Vi ਚ ਫੋਟੋ ਕੀ ਫਿਰ ਉਸ ਵਾਰ Vi ਦਫ਼ਤਰ ਗਿਆ ਉਹਨਾਂ ਨੇ ਕਿਹਾ ਕੀ ਅਸਰ ਅਸਾ ਤੁਹਾਡੀ ਸਿਮ ਮੋਰਚ ਪੋਰਟ ਹੋ ਗਈ ਹੈ ਪਤਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਵੀ ਕਿਸ ਦੇ ਨਾਮ ਤੇ ਪੋਰਟ ਹੋਈ ਹੈ ਕੋਈ ਨਤੇਸ਼ ਜਾਂ ਨਰੇਸ਼ ਕੁਮਾਰ ਅਦਾ ਕੋਈ ਯੂਪੀ ਵਾਲੀ ਦਸਤਰੀ ਕਿ ਉਹਦੇ ਨਾਮ ਤੇ ਪੋਰਟ ਹੋਈ ਹੈ ਤੁਸੀਂ ਉਹਨੂੰ ਫੋਨ ਕੀਤਾ ਕਿੱਦਾਂ ਫੋਨ ਫੋਨ ਜਾਂ ਬੈਲਾ ਹੁਦਾ ਜਾ ਰਹੀਆਂ ਕਾਲਿੰਗ ਕਿਸੇ ਦੀ ਕਾਲਿੰਗ ਨਹੀਂ ਠਾਰਿਆ ਉਹਦਾ ਵਟਸਐਪ ਤੇ ਗੱਲ ਕਰ ਰਿਹਾ ਪ੍ਰੋਪਰਲੀ ਸਿਮ ਪੋਰਟ ਕਰਨ ਦਾ ਇੱਕ ਪ੍ਰੋਸੈਸ ਹੁੰਦਾ ਹੈ ਪ੍ਰोसीजर ਹੁੰਦਾ ਹੈ 3 ਦਿਨ ਕਟੂਕਟ ਲੱਗ ਜਾਂਦੇ ਹੈ ਤੁਹਾਡੀ 1 ਦਿਨ ਚ ਕਿੱਦਾਂ ਪੋਰਟ ਹੋ ਗਈ ਤੁਸੀਂ ਕੰਪਨੀ ਨੂੰ ਪੁੱਛਿਆ ਨਹੀਂ ਇਸ ਬਾਰੇ ਸਰ ਕੰਪਨੀ ਨੂੰ ਕੋਈ ਵੀ ਨਹੀਂ ਮੈਂ ਪੁੱਛਿਆ ਉਹਨਾਂ ਨੇ ਬੱਸ ਆਹੀ ਪੁੱਛਿਆ ਉਹਨਾਂ ਨੇ ਕਿ ਵੀਆਈ ਚ ਫਰੋਡ ਹੋ ਗਿਆ ਤੇ ਵੀਆਈ ਚ ਬਾਅਦ ਉਸ ਦਿਨ ਮੈਨੂੰ ਪਤਾ ਲੱਗਿਆ ਫਿਰ ਮੈਂ ਆਪਣੇ ਖਾਤੇ ਹੁਤੇ ਉੱਧਰ ਚਲ ਗਿਆ ਚੇਂਜ ਕਰਾ ਕੇ ਮੇਰੇ ਉੱਥੇ ਨਾ ਕਿ ਦਿਨ ਫਰੋਡ ਨਾ ਹੋ ਜੇ ਕੋਈ ਨਹੀਂ ਉਸ ਤਰ੍ਹਾਂ ਜਿਹਦਾ ਪੁਰਾਣੇ ਨੰਬਰ ਤੋਂ ਕੋਲ ਨਹੀਂ ਆ ਰਹੀ WhatsApp ਮੈਸੇਜ ਕਰ ਰਿਹਾ ਕਿ ਜਿਹਦਾ ਪਰਸਨਲ ਮੇਰੇ ਕਿਤੇ ਵੀ ਦਿੱਤੇ ਹੋਏ ਲਿੰਕਾ ਉਹਨਾਂ ਨੂੰ ਮੈਸੇਜ ਕਰ ਰਿਹਾ ਕਿ 500 ਕਰ ਦੋ ਸਕੈਨਰ ਤੇ ਜਾਂ 200 ਚਾਹੀਦੇ ਇਸ ਤਰ੍ਹਾਂ ਦੇ ਫਰੋਡ ਕਰ ਰਿਹਾ ਅੱਛਾ ਤੁਹਾਡੇ ਕੰਟੈਕਟ ਨੂੰ ਉਹ ਕਾਲ ਕਰਕੇ WhatsApp ਤੇ ਮੈਸੇਜ ਭੇਜ ਰਿਹਾ ਹੈ ਐਸੇ ਭੇਜੇ ਹ ਤਾਂ ਨੂੰ ਲੱਗਦਾ ਕਿ ਫਰਾਡ ਹੋ ਸਕਦਾ ਹਾਂਜੀ ਸਾਈਬਰ ਕ੍ਰਾਈਮ ਤੇ ਵੀ ਆਓ ਤੁਸੀਂ ਹਾਂਜੀ ਸਵੇਰੇ ਗਏ ਪਰ ਉਹ ਕਹਿੰਦੇ ਸਾਡੇ ਕੋਲ ਜਿੰਦੇ ਡਿਟੇਲ ਨਹੀਂ ਹੁੰਦੇ ਦਾ ਫਰੋ ਨਹੀਂ ਕਰ ਕੰਪਲੇਨ ਨਹੀਂ ਕਰ ਸਕਦੇ ਉਹ ਵੀ ਸੇਮ ਮੰਨਣਾ ਕੀਤਾ ਹੋਇਆ ਕਿਸੇ ਨੇ ਫਰਾਡ ਵੀ ਹੋਣੀ ਦਾ ਕੁਝ ਨਹੀਂ ਕਰ ਸਕਦੇ ਹਾਂਜੀ ਮੰਗਿਆ ਹੀ ਹੈ ਕਿ ਕੱਲ ਨੂੰ ਕਿਸੇ ਨਾਲ ਵੀ ਆ ਹੋ ਸਕਦਾ ਫਰਾਡ ਤੁਸੀਂ ਤਾਂ ਇਨਸਾਫ ਦਿੱਤਾ ਜਾਵੇ ਮੇਰੇ ਪਿੱਛੇ ਵੀ ਨਾ ਸੇਮ ਕਿੱਦਾਂ ਪਹੁੰਚੋਗੇ ਦਾ ਕਿਸੇ ਦੀ ਵੀ ਹੋ ਸਕਦੀ ਹੈ ਕੱਲ ਨੂੰ ਪਰਸਨਲ ਕਾਰਡ ਨੰਬਰ ਮੇਰੇ ਕਿੱਦਾਂ ਚੱਲ ਗਿਆ ਕੁਮਾਰ ਭਾਜੀ ਮੇਰਾ ਨਾਮ ਮੇਰੇ ਬੇਟੇ ਦੀ ਸਿਮ ਨਾ ਚੁੱਕਾ ਰਾਤ ਬੰਦ ਹੋ ਗਈ ਜਲਦੀ ਜਲਦੀ ਤੇ ਇਹਦੇ ਨਾਲ ਸਾਡੇ ਜਿਹੜੇ ਕਸਟਮਰ ਹੈ ਨਾ ਬੰਦ ਹੋਣ ਨਾਲ ਅਸੀਂ ਉਥੇ ਦਫਤਰ ਗਏ ਤੇ ਦਫਤਰ ਵਾਲਿਆਂ ਨੇ ਸਾਡੀ SIM ਨਾ ਕਿਹਾ ਤੇ ਪੋਰਟ ਹੋ ਗਈ ਆ ਪਹਿਲੇ ਨੰਬਰ ਸਾਡੀ SIM ਪੋਰਟ ਹੋ ਕੇ ਤਾਂ ਗਈ ਜਦ ਕਿਸੇ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਪ੍ਰੂਫ ਨਹੀਂ ਦਿੱਤਾ ਕੋਈ ਆਪਣਾ ਅੰਗੂਠਾ ਨਹੀਂ ਲਗਾਇਆ ਨੰਬਰ 2 ਤੇ ਇਹ ਵਾ ਇਹ ਜਿਸ ਤਰ੍ਹਾਂ ਸਾਡੇ ਸਾਡੇ ਨੰਬਰ ਕਨੈਕਟ ਨੰਬਰ ਸਭ ਚੱਲ ਗਿਆ ਉਹਨਾਂ ਕੋ ਉਹ ਸਾਡੇ ਕਸਟਮਰ ਨੂੰ ਖਰਾਬ ਕਰਦੇ ਪਏ ਉਹਨਾਂ ਕੋ ਮੰਗ ਕਰਦੇ ਪਏ ਨੇ ਮੈਸੇਜ ਕਰਕੇ ਕਿਸ ਨੂੰ ਪੈਸੇ ਦਿੱਤੇ ਜਾਣ ਮਗਲੇ ਕੋਈ ਵੀ ਚਾਂਸੇ ਚ ਆ ਸਕਦਾ ਵਾ ਤੇ ਇਹ ਜਿਹੜੇ ਸਾਨੂੰ ਦੱਸਿਆ ਜਾਏ ਪੀ ਆਪਸ ਸਿੰਮ ਕਿਦਾਂ ਪੋਰਟ ਹੋ ਗਈ ਜਦ ਕਿ ਇਹ ਪੋਰਟ ਹੋ ਨਹੀਂ ਸਕਦੀ ਅਣੀ ਚਲਦੀ ਕਰ ਤੋਂ ਕੜੇ ਕੁ ਮੀਨਾ ਲੱਗਦਾ ਪੋਰਟ ਹੋਣ ਚੀਦੀ ਸਾਡੇ ਕਸਮਾ ਨੂੰ ਪੈਸੇ ਦੀ ਮੰਗ ਕੀਤੀ ਜਾ ਰਹੀ ਹੈ ਉਹੀ ਨੰਬਰ ਤੋਂ ਮੈਸੇਜ ਆ ਉਸੇ ਨੰਬਰ ਤੋਂ ਮੈਸੇਜ ਆ ਰਿਹਾ ਉਸੇ ਨੰਬਰ ਤੋਂ ਹੀ ਵੀ ਮੰਗ ਕਰ ਰਿਹਾ ਨਵਾਂ ਨੰਬਰ ਲਾ ਲਈ ਬੇਟੇ ਮੈਸੇਜ ਆ ਬਣਾ ਚੰਦਰਗਮਾ ਅਦਾਈ ਨਾਮ ਦੱਸ ਰਿਹਾ ਜੀ ਉਹ ਆਪਣਾ ਨਾਮ ਚੰਦਰਗਮਾ ਦੱਸ ਰਿਹਾ ਕੀ ਮੰਗਾ ਹੋ ਮੰਗਿਆ ਹੀ ਆ ਕਿ ਇਹ ਪਤਾ ਕੀਤਾ ਜਾਏ ਸਾਨੂੰ ਦੱਸਿਆ ਜਾਏ ਪਿਆ ਪੋਰਟ ਕਿੱਦਾਂ ਹੋ ਗਈ ਆ ਇਹ ਕੰਪਨੀ ਵਾਲਿਆਂ ਨੂੰ ਪੁੱਛਿਆ ਜਾਏ ਇਹਨਾਂ ਨੂੰ ਤੇ ਨਾ ਸਾਡੀ ਕੋਈ ਕੋਰਨੇਟ ਕਿਤੇ ਹੋ ਰਹੀ ਆ ਨਾ ਸੈਵਰ ਸਾਲ ਲੈ ਰਿਹਾ ਤੇ ਨਾ ਕੋਈ ਦੂਸਰ ਲੈ ਰਿਹਾ ਫਰਾਡ ਹੋ ਗਾ ਕਾਨੂੰ ਫਰਾਡ ਹੋ ਕਾਨੂੰ ਕੁਝ ਫਰਾਡ ਵੀ ਹੋ ਸਕਦਾ ਵਾ ਅਸਾ ਜਿਵੇਂ ਕੌਣ ਹੋਏਗਾ ਜੇ ਫਰਾਡ ਹੋਇਆ ਕਿ ਇਹਨਾਂ ਦੇ ਤੇ ਅਸੇ ਬਚਣਾ ਚਾਹੀਦਾ ਇਹਨਾਂ ਨੂੰ ਤੇ ਸਾਨੂੰ ਦੱਸਿਆ ਜਾਏ ਪਿਆ ਸਾਡੀ ਕਿਸ ਤਰ੍ਹਾਂ ਹੋ ਗਈ ਆ